ਮੇਰਾ ਨਾਮ ਤੇ ਜਸਵੰਤ ਹੈ ਜੀ। ਕਾਕਾ ਬਾਹਰ ਗਏ ਸੀ ਕੁਵੈਤ ਦੇ ਵਿੱਚ ਤੇ ਦੋ ਕੁ ਮਹੀਨੇ ਹੋਇਆ ਗਿਆ ਤੇ ਆਪਣਾ ਵੀਰਵਾਰ ਸਵੇਰੇ ਸਾਢੇ ਕੁ ਪੰਜ ਫੋਨ ਆਇਆ ਤੇ ਡੈਥ ਹੋ ਗਈ। ਉਹਦੇ ਬਾਅਦ ਦੇ ਵਿੱਚ ਕੋਈ ਪਤਾ ਨਹੀਂ ਕਿੱਦਾਂ ਡੈਥ ਹੋਈ ਹੈ, ਕਿੱਦਾਂ ਨਹੀਂ ਹੋਈ। ਨਾ ਅਜੇ ਤੱਕ ਕੋਈ ਪਤਾ ਲੱਗਾ ਕਿ ਬਾਡੀ ਆਏਗੀ ਜਾਂ ਨਹੀਂ ਆਏਗੀ। ਮੈਂ ਤੇ ਇੱਥੇ ਢਿੱਡ ਭਾਈ ਬੁੱਢੇ ਬੰਦੇ ਆ, ਸਹਾਰਾ ਇਹ ਮਤਲਬ ਕਿ ਕੋਈ ਵੀ ਨਹੀਂ। ਨੂੰਹ ਰਾਣੀ ਇੱਕ ਇਹ ਕਾਕਾ ਹੈ। ਸ਼ਹਿਰ ਚੋਂ ਹੈ, ਕੋਈ ਸਾਲ ਕੁ ਹੋ ਗਿਆ। ਮੰਗ ਇਹੋ ਕਰਦੇ ਕਿ ਜਿਹੜੀ ਉਹਦੀ ਬਾਡੀ ਉਹ ਅੱਜ ਤੇ ਸੰਸਕਾਰ ਕਰੀਏ। ਜਦੋਂ ਗਿਆ ਤੇ ਉਦੋਂ ਗੱਲਬਾਤ ਹੋਈ, ਬਾਕੀ ਫੋਨ ਦੇ ਉੱਤੇ ਉਹਦੀ ਵਹੁਟੀ ਨਾਲ ਦੋਵੇਂ ਜੀ ਆਪਸ ਵਿੱਚ ਗੱਲ ਕਰਦੇ ਆ। ਮੇਰੇ ਨਾਲ ਗੱਲ ਕੋਈ ਹਫ਼ਤੇ ਕੁ ਬਾਅਦ ਹੁੰਦੀ। ਹਾਂ, ਵਹੁਟੀ ਦੇ ਨਾਲ ਗੱਲਬਾਤ ਕਰਦਾ ਹੋਏਗਾ ਤੇ ਵਹੁਟੀ ਵੀ ਇੱਥੇ ਹੈ ਨਹੀਂ, ਆਪਣੇ ਪੇਕੇ ਗਈ ਦੀ ਰੱਖੜੀ ਪਾਉਣ ਵਾਸਤੇ। ਮੈਂ ਇਕੱਲੇ ਘਰ ਆ। ਫੋਨ ਵੀ ਉਹਨੇ ਨਹੀਂ ਕੀਤਾ, ਜਿਹੜਾ ਨਾਲ ਮੁੰਡਾ ਸੀ ਕੋਈ ਇੱਥੇ ਸਾਡੇ ਪਿੰਡ ਦਾ, ਉਹਨੇ ਹੀ ਕੀਤਾ।
ਸਰਬਜੀਤ ਕੌਰ। ਮੈਂ ਸਾਰੀ ਰਾਤ ਉਹਨਾਂ ਨੂੰ ਫੋਨ ਕਰਦੀ ਰਹੀ, ਉਹ ਮੇਰੇ ਨਾਲ ਮਤਲਬ ਗੱਲਬਾਤ ਕਰਦੇ ਰਹੇ ਕਿ ਮੈਨੂੰ ਇੱਦਾਂ ਕੁਛ ਹੋਇਆ ਕਰਦਾ। ਬਸ ਲਾਸਟ ਕਾਲ ਮੈਨੂੰ ਬਾਰਾਂ ਵਜੇ ਆਇਆ ਉਹਨਾਂ ਤੋਂ, ਤੋਂ ਬਾਅਦ ਫਿਰ ਕੋਈ ਕੋਲ ਨਹੀਂ ਆਈ। ਬਸ ਮੈਨੂੰ ਇੱਦਾਂ ਕਹੀ ਗਈ ਕਿ ਮੈਨੂੰ ਨਾ ਬਸ ਕਾਹਲੀ ਪਿਆ ਕਰਦੀ, ਜੋ ਕੁਛ ਵੀ ਖਾਇਆ ਕਰਦਾ ਸਭ ਕੁਛ ਬਾਹਰ ਆਇਆ ਕਰਦਾ। ਮੈਂ ਉਹਨੂੰ ਇੰਨੀ ਮਤਲਬ ਹੋਸਪਿਟਲ 'ਚ ਬਸ ਹੋਸਪਿਟਲ ਤੱਕ ਜਾਣ ਦੀ ਹਿੰਮਤ ਨਹੀਂ। ਮੈਰਿਜ ਤੋਂ ਬਾਅਦ ਹੁਣ ਹੁਣ ਦੋ ਮਹੀਨੇ ਹੋਏ ਜੀ ਉਹਨਾਂ ਨੂੰ ਗਏ ਬਾਹਰ।
ਕਿੰਨੇ ਚਿਰ ਹੋਇਆ ਤੁਹਾਡੇ ਮੈਰਿਜ?
ਇੱਕ ਸਾਲ ਤਿੰਨ ਮਹੀਨੇ ਹੋ ਗਏ।
ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ ਤੇ ਕੇਂਦਰ ਸਰਕਾਰ ਤੋਂ?
ਬਸ ਅਸੀਂ ਕੁਛ ਨਹੀਂ ਕਿ ਬਸ ਮੇ ਉਹਨਾਂ ਦੀ ਡੈਡ ਬੋਡੀ ਸਾਨੂੰ ਦੇ ਦਿਓ, ਹੋਰ ਕੁਛ ਨਹੀਂ ਅਸੀਂ ਮੰਗਦੇ।
ਮੇਰਾ ਨਾਮ ਜੀ ਬਲਜੋਤ ਸਿੰਘ, ਪਿੰਡ ChakAlia, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ। ਇਹ ਛੋਟਾ ਬੱਚਾ ਸੀ, ਸਾਡੇ ਤੋਂ ਤਾਂ ਬਹੁਤ ਛੋਟਾ ਸੀ, ਗਰੀਬ ਪਰਿਵਾਰ ਸੀ, ਪਰ ਪਿੰਡ ਦੇ ਵਿੱਚ ਬਹੁਤ ਇਹਨਾਂ ਦਾ ਸਤਿਕਾਰ ਹੈ, ਭਾਇ ਭਾਵਨੀ ਨਾਲ ਪਿੰਡ ਵਿੱਚ ਰਹਿੰਦੇ ਸੀ। ਇੱਕੋ ਇੱਕ ਸਹਾਰਾ ਸੀ ਇਹਨਾਂ ਦਾ ਬੱਚਾ, ਜਿਹੜਾ ਰੋਜੀ ਰੋਟੀ ਦੀ ਭਾਲ ਵਾਸਤੇ ਵਿਦੇਸ਼ ਗਏ, ਪਰ ਪਰਮੇਸ਼ਰ ਦਾ ਭਾਣਾ ਇਹੋ ਜਿਹਾ ਵਰਤਿਆ, ਇਹਨਾਂ ਨੂੰ ਪਰਸੋਂ ਕਾਲ ਆਈ ਕਿ ਤੁਹਾਡਾ ਬੇਟਾ ਇਸ ਤਰ੍ਹਾਂ ਉਹਦੀ ਡੈਥ ਹੋ ਗਈ ਹੈ। ਔਰ ਪ- ਪਰਸੋਂ ਦਾ ਡੈਥ ਤਾਂ ਹੋ ਗਈ ਹੈ, ਪਰ ਪਰਿਵਾਰ ਵੱਲੋਂ ਸਾਰੇ ਪਿੰਡ ਵਾਸੀ ਇਸ ਸੋਗ ਦੇ ਵਿੱਚ ਹੈ ਵੀ ਉਹ ਬੱਚੇ ਦਾ ਜਿਹੜਾ ਸਰੀਰ ਹੈ ਇੱਥੇ ਲਿਆਂਦਾ ਜਾਵੇ, ਉਹਦਾ ਸੰਸਕਾਰ ਕੀਤਾ ਜਾਵੇ ਔਰ ਜਿਹੜੀ ਅੰਤਮ ਕਿਰਿਆ ਉਹਦੀ ਆਪਣੀ ਹੱਥੀਂ ਕੀਤੀ ਜਾਵੇ। ਔਰ ਪੰਜਾਬ ਸਰਕਾਰ ਤੋਂ ਇਹੋ ਹੀ ਮੰਗ ਕਰਦੇ ਹਾਂ ਸਾਰੇ ਵੀ ਉਹ ਬੱਚੇ ਦੀ ਛੇਤੀ ਤੋਂ ਛੇਤੀ ਸਰੀਰ ਇੱਥੇ ਲਿਆਂਦਾ ਜਾਵੇ। ਔਰ ਜੋ ਇਹਨਾਂ ਦੇ ਘਰ ਦੇ ਹਾਲਾਤ ਨੇ, ਪਿਤਾ ਜੀ ਇਹਨਾਂ ਵੀ ਇਹਨਾਂ ਦੇ ਜਿਹੜੇ ਉਹ ਦਿਹਾੜੀ ਕਰਕੇ ਰੁਜ਼ਗਾਰ ਕਰਦੇ ਆਪਣੇ ਘਰ ਦਾ ਖਰਚਾ ਤੋਰਦੇ ਸਨ। ਇਸ ਭਾਲ ਦੇ ਵਿੱਚ ਵੀ ਬ- ਇਸ ਭਾਲ ਵਿੱਚ ਹੀ ਬੱਚੇ ਨੂੰ ਬਾਹਰ ਭੇਜਿਆ ਸੀ, ਪਰ ਹੋਇਆ ਕੁਛ ਹੋਰ।
ਵਿਆਹ ਹੋਇਆ।
ਔਰ ਵਿਆਹ ਹੋਇਆ ਸੀ, ਉਹ ਬੱਚੀ ਵੀ ਇੱਥੇ ਹੈ। ਔਰ ਇਹ ਸਾਰੇ ਅ, ਪਿਤਾ ਜੀ ਇਹਨਾਂ ਦਾ ਪਰਵਰਿਸ਼ ਕਰਦੇ ਸੀ, ਪਿੱਛੇ ਵੇਖਦੇ ਸੀ, ਜ਼ਿੰਮੇਵਾਰੀ ਕਰਕੇ ਉਹ ਛੱਡ ਕੇ ਗਏ ਸੀ। ਉਹਨੂੰ ਥੋ ਦੋ ਮਹੀਨੇ ਹੋ ਗਿਆ ਸੀ ਦੁਬਾਰੇ ਗਿਆ ਨੂੰ, ਆਇਆ ਸੀ, ਛੁੱਟੀ ਆਇਆ ਸੀ, ਦੁਬਾਰੇ ਚਲਾ ਗਿਆ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਇਹੋ ਹੀ ਹੈ ਸਰਕਾਰ ਪਾਸੋਂ, ਕੇਂਦਰ ਸਰਕਾਰ ਪਾਸੋਂ ਵੀ ਗਰੀਬ ਪਰਿਵਾਰ ਹੈ, ਇਹਨਾਂ ਦੀ ਮਦਦ ਕੀਤੀ ਜਾਵੇ, ਬੱਚੇ ਦਾ ਜਿਹੜਾ ਸਰੀਰ ਹੈ ਉਹ ਇੱਥੇ ਲਿਆਂਦਾ ਜਾਵੇ, ਉਹਦੀ ਅੰਤਿਮ ਕਿਰਿਆ ਕੀਤੀ ਜਾਵੇ।